ਪਹਿਲਾਂ ਤਾਂ ਮੈਂ ਜਿਹੜਾ ਕਿ ਪਹਿਲਗਾਮਾ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਉਸ ਦੀ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦਾ। ਅੱਜ ਸਾਡੇ ਮੋਗਾ ਜ਼ਿਲ੍ਹਾ ਦੇ ਮੰਡੀ ਨਿਹਾਲ ਸਿੰਘ ਵਾਲਾ ਦੇ ਸਾਬਕਾ ਪ੍ਰਧਾਨ ਇੰਦਰਜੀਤ ਗਰਗ ਜੌਲੀ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਇਹ ਕੈਂਡਲ ਮਾਰਚ ਕੱਢਿਆ ਗਿਆ, ਜਿਹਦੇ ਵਿੱਚ ਉਹਨਾਂ ਅੱਤਵਾਦੀ ਪਾਕਿਸਤਾਨ ਦੀ ਨਿੰਦਿਆ ਵੀ ਕੀਤੀ ਗਈ, ਉੱਥੇ ਜਿਹੜੇ ਸਾਡੇ ਨੌਜਵਾਨ ਸ਼ਹੀਦ ਹੋਏ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਆ। ਤੇ ਮੈਂ ਬੇਨਤੀ ਕਰਦਾ ਭਾਰਤ ਸਰਕਾਰ ਅੱਗੇ, ਸਾਡੇ ਪ੍ਰਧਾਨ ਮੰਤਰੀ ਜੀ, ਰੱਖਿਆ ਮੰਤਰੀ ਜੀ ਤੇ ਗ੍ਰਹਿ ਮੰਤਰੀ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਜਿਹੜਾ ਇਹ ਹਮਲਾ ਹੋਇਆ, ਇਹਦਾ ਇੰਨਾ ਕੁ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ, ਪਾਕਿਸਤਾਨ ਵਾਲੇ ਕੱਲ੍ਹ ਨੂੰ ਪੰਗਾ ਲੈਣ ਤੋਂ ਪਹਿਲਾਂ 100 ਵੇਰੀ ਸੋਚ ਕੇ ਪੰਗਾ ਲੈਣ। ਕਿਉਂਕਿ ਜਿਵੇਂ ਕਹਿੰਦੇ ਹੁੰਦੇ ਆ, ਦਸਵੇਂ ਪਾਤਸ਼ਾਹ ਨੇ ਕਿਹਾ ਸੀ 1.25 ਲੱਖ ਸੇ ਏਕ ਲੜਾਊਂ, ਹੁਣ ਤਾਂ ਉਹ ਗੱਲ ਬਣੀ ਪਈ ਵੀ ਜੇ ਇੱਕ ਮਾਰੋਗੇ ਤੁਹਾਡਾ 200 ਮਾਰਾਂਗੇ।
ਪਹਿਲਗਾਮਾ ਦੇ ਵਿੱਚ ਜੋ ਘਟਨਾ ਵਾਪਰੀ ਹੈ, ਦਰਦਨਾਕ, ਨਿਹੱਥੇ ਲੋਕਾਂ ਨੂੰ ਮਾਰ ਦਿੱਤਾ ਗਿਆ, ਇਸ ਤੋਂ ਮਾੜੀ ਘਟਨਾ ਕਿਤੇ ਵਰਲਡ ਦੇ ਵਿੱਚ ਨਹੀਂ ਸੁਣੀ ਜਾਂਦੀ। ਕਿਉਂਕਿ ਆਪਾਂ ਠੀਕ ਹੈ, ਮੈਂ ਵੀ ਪਾਕਿਸਤਾਨ ਜਾ ਕੇ ਆਇਆ, ਕਬੱਡੀ ਖੇਡ ਕੇ ਆਇਆ। ਅੱਜ ਵੀ ਸਾਡੀ ਇੰਡੀਆ ਦੀ ਜਿਹੜੀ ਕਬੱਡੀ ਆ ਉਹ ਖੇਡ ਰਹੀ ਆ। ਜਦੋਂ ਉਹਨਾਂ ਲੋਕਾਂ ਨਹੀਂ ਦੇਖੀਦਾ ਤੇ ਇੱਧਰਲੇ ਲੋਕਾਂ ਨਹੀਂ ਦੇਖੀਦਾ ਤਾਂ ਉਦੋਂ ਲੱਗਦਾ ਵੀ ਇਹ ਇਹਨਾਂ ਲੋਕਾਂ ਦਾ ਕਸੂਰ ਨਹੀਂ। ਪਰ ਕੀ ਕਰੀਏ, ਕਿਉਂਕਿ ਪਾਕਿਸਤਾਨ ਦੇ ਹੀ ਅੱਤਵਾਦੀ ਕਿਉਂ ਨਿਕਲਦੇ ਆ? ਇਹ ਘਟਨਾ ਬਹੁਤ ਸੋਚਣ ਵਾਲੀ ਆ। ਅੱਜ ਜਵਾਬ ਜਿਹੜਾ ਉਹ ਬੜ੍ਹਕਾਂ ਮਾਰਨਾ ਨਹੀਂ ਇਕੱਲੇ ਮਿਲਣਾ। ਵੇਖੋ, ਪਾਕਿਸਤਾਨ ਨੂੰ ਭਾਂਪ ਚੁੱਕਾ ਹੈ ਵੀ ਆਏ ਵਾਰੀ ਜਿਹੜਾ ਭਾਰਤ ਹੈ ਉਹ ਸਾਨੂੰ ਬੜ੍ਹਕਾਂ ਮਾਰ ਕੇ ਚੁੱਪ ਹੋ ਜਾਂਦਾ। ਅੱਜ ਜਿਹੜਾ ਸਮਾਂ ਆ ਗਿਆ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ, ਭਾਰਤ ਦੇ ਪ੍ਰਧਾਨ ਮੰਤਰੀ, ਉਹਨਾਂ ਨੂੰ, ਕਿਉਂਕਿ ਪੀਓਕੇ ਜਿਹੜੀ ਹੈ ਉਹ ਅੱਜ ਕਬਜ਼ਾ ਕਰਨ ਦਾ ਟਾਈਮ ਆ ਗਿਆ, ਕਿਉਂਕਿ ਇਹ ਸਮਾਂ ਹੁੰਦਾ। ਅੱਜ ਸਾਡੇ ਤੇ ਅਟੈਕ ਵੀ ਬਹੁਤ ਵੱਡਾ ਹੋਇਆ, ਸਾਡੇ ਤੇ ਜਿਹੜੀ ਘਟਨਾ ਜਿਹੜੀ ਆ ਉਹ ਜਿਹੜੀ ਨਾ ਬਰਦਾਸ਼ਤ ਕਰਨ ਵਾਲੀ ਕੀਤੀ ਆ ਪਾਕਿਸਤਾਨ ਨੇ। ਪਾਕਿਸਤਾਨ ਦੀ ਏਜੰਸੀਆਂ ਜਿਹੜੀਆਂ ਬਹੁਤ ਮਾੜੀਆਂ, ਘਟੀਆ, ਐਡੇ ਬੇਰਹਿਮ ਬੰਦੇ ਮੈਂ ਨਹੀਂ ਦੇਖੇ ਕਿ ਇਹੋ ਜਿਹੀਆਂ ਘਟਨਾ ਨਿਹੱਥੇ ਲੋਕਾਂ ਨੇ, ਆਮ ਲੋਕਾਂ ਨੂੰ ਮਾਰ ਦੇਣਾ, ਬਹੁਤ ਦਰਦਨਾਕ ਘਟਨਾ ਵਾਪਰੀ ਹੈ। ਅਸੀਂ ਸਾਰੇ ਨਿੰਦਾ ਕਰਦੇ ਹਾਂ, ਪਰ ਮੈਂ ਗ੍ਰਹਿ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਇਹ ਅਪੀਲ ਕਰਦਾ ਕਿ ਹੁਣ ਆਉਣ ਵਾਲਾ ਜਵਾਬ ਹੈ ਜਿਹੜਾ ਉਹ ਇਕੱਲੇ ਆ ਛੋਟੇ ਆਪਾਂ ਕਹਿੰਦੇ ਵੀ ਅਟੈਕ ਕਰਤਾ ਉਹਨਾਂ ਤੇ, ਉਹਦੇ ਨਾਲ ਨਹੀਂ ਗੱਲ ਬਣਨੀ। ਹੁਣ ਆ ਗਿਆ ਸਮਾਂ, ਆ ਗਿਆ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ, ਕਿਉਂਕਿ ਜੇ ਜਵਾਬ ਨਾ ਦਿੱਤਾ ਤਾਂ ਫਿਰ ਇਹ ਆਪਣੇ ਨਾਲ ਇਦਾਂ ਹੀ ਕਰਦੇ ਰਹਿਣਗੇ ਪਾਕਿਸਤਾਨੀ, ਕਿਉਂਕਿ ਉਹਨਾਂ ਭੇਤ ਪਾ ਗਏ ਆ। ਉਹ ਕਹਿੰਦੇ ਵੀ ਜਿਹੜੇ ਭਾਰਤ ਵਾਲੇ ਆ ਉਹ ਥੋੜਾ ਟਾਈਮ ਬੋਲ ਕੇ ਚੁੱਪ ਕਰ ਜਾਂਦੇ ਆ, ਪਰ ਹੁਣ ਸਮਾਂ ਆ ਗਿਆ ਆਪਣਾ ਦੇਸ਼ ਦੇ ਗ੍ਰਹਿ ਮੰਤਰੀ ਨੂੰ ਪੂਰਾ ਜ਼ੋਰ ਲਾ ਕੇ ਆਪਦਾ ਸੂਝ-ਬੂਝ ਦੇ ਨਾਲ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ। ਇਹੀ ਸਾਡੀ ਸਾਰਿਆਂ ਦੀ, ਦੇਸ਼ ਵਾਸੀਆਂ ਦੀ ਬੇਨਤੀ ਹੈ।
22 ਤਰੀਕ ਨੂੰ ਜਿਹੜੇ ਸਾਡੇ ਸੈਲਾਨੀ ਸੀਗੇ, ਕਸ਼ਮੀਰ ਦੇ ਹਾਲਾਤ ਠੀਕ ਹੋਣ ਤੋਂ ਬਾਅਦ ਉਹ ਜੋ ਜੰਨਤ ਕਿਹਾ ਜਾਂਦਾ ਹੈ, ਸਵਰਗ ਹੈ ਸਾਡਾ, ਸਾਡੇ ਸਿਰ ਦਾ ਤਾਜ ਹੈ ਸਾਡੇ ਮੁਲਕ ਦਾ, ਉੱਥੇ ਆਪਦੀਆਂ ਖੁਸ਼ੀਆਂ ਜ਼ਾਹਰ ਕਰਨ ਆਪਦੀ ਫੈਮਲੀਆਂ ਨਾਲ ਗਏ ਸੀ। ਕੁਝ ਕਾਲੀਆਂ ਭੇਡਾਂ ਮੈਂ ਕਹਿੰਦਾ ਜ਼ਾਲਮ ਹੈ ਤੇ ਲੇਕਿਨ ਡਰਪੋਕ ਹੈ, ਜੋ ਨਿਹੱਥਿਆਂ ਤੇ ਪਿੱਠ ਪਿੱਛੇ ਵਾਰ ਕਰਦੇ ਹੈ। ਉਹ ਲਲਕਾਰ ਕੇ ਆਉਣ, ਟਾਈਮ ਬੰਨ੍ਹ ਕੇ ਆਉਣ ਜਦੋਂ, ਤੇ ਫੇਰ ਪਤਾ ਲੱਗੇ ਕੀ ਭਾਅ ਵਿਕਦੀ ਹੈ। ਉਸ 28 ਬੰਦੇ ਜਿਹੜੇ ਸਾਡੇ ਉਹਨਾਂ ਨੇ ਸ਼ਹੀਦ ਕੀਤੇ ਹੈ, ਉਹਨਾਂ ਦੀ ਸ਼ਹਾਦਤ ਦੇ ਵਿਰੋਧ ਦੇ ਵਿੱਚ ਉਹਨਾਂ ਨੂੰ ਜੋ ਕਤਲੇਆਮ ਕੀਤਾ, ਘਿਨਾਉਣੀ ਹਰਕਤ ਕੀਤੀ ਹੈ, ਸਾਰੇ ਮੁਲਕ 'ਚ ਉਹਦਾ ਆਕਰੋਸ਼ ਹੈ। ਪੂਰੇ ਦੇ ਪੂਰੇ 140 ਕਰੋੜ ਦੀ ਆਬਾਦੀ ਇਕਮੁੱਠ ਹੈ। ਸਾਡਾ ਹਿੰਦੁਸਤਾਨ ਵੱਖ-ਵੱਖ ਧਰਮਾਂ ਦਾ ਇੱਕ ਗੁਲਦਸਤਾ ਹੈ। ਸਾਰੇ ਧਰਮਾਂ ਨੇ ਉਹਦੀ ਮੁਖਾਲਫਤ ਕੀਤੀ ਹੈ ਤੇ ਸਰਕਾਰ ਨੂੰ ਹੱਥ ਮਜ਼ਬੂਤ ਕੀਤੇ ਵੀ ਜਿੰਨਾ ਕੋਈ ਸਖਤ ਐਕਸ਼ਨ ਲਿਆ ਜਾ ਸਕਦਾ ਉਹ ਲਵੇ। ਸਾਰੇ ਵਿਰੋਧੀ ਪਾਰਟੀਆਂ, ਕਾਂਗਰਸ ਪਾਰਟੀ, ਸ਼੍ਰੀ ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਹੋਰ ਵੀ ਜਿੰਨੀਆਂ ਪਾਰਟੀਆਂ ਦੇ, ਮੁਲਾਇਮ ਸਿੰਘ ਯਾਦਵ ਦੀ ਪਾਰਟੀ, ਕਹਿਣ ਤੋਂ ਭਾਵ ਵੱਖ-ਵੱਖ ਪਾਰਟੀਆਂ ਦੇ ਜਿਹੜੇ ਵਿਚਾਰਕ ਮਤਭੇਦ ਸੀ, ਜਿੱਥੇ ਦੇਸ਼ ਦਾ ਮਸਲਾ ਆਇਆ, ਉਹਨਾਂ ਨੇ ਇਕਮੁੱਠ ਹੋ ਕੇ ਕੇਂਦਰ ਦੀ ਸਰਕਾਰ ਨੂੰ, ਪ੍ਰਧਾਨ ਮੰਤਰੀ ਦੇ ਹੱਥ ਮਜ਼ਬੂਤ ਕੀਤੇ, ਅਸੀਂ ਤੁਹਾਡੇ ਨਾਲ ਚਟਾਨ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਮੈਂ ਰਾਤ ਬੁੱਧੀਜੀਵੀ ਸੁਣ ਰਿਹਾ ਸੀਗਾ, ਸਾਡੇ ਜਿਹੜੇ ਪੁਰਾਣੇ ਐਕਸਪਰਟ ਸੁਣ ਰਹੇ ਸੀ ਆਰਮੀ ਦੇ, ਉਹ ਕਹਿੰਦੇ ਵੀ ਲਾਂਚਿੰਗ ਪੈਡ ਤੇ ਏਅਰ ਸਟ੍ਰਾਈਕ ਦਾ ਮਸਲਾ ਨਹੀਂ ਹੁਣ ਇਹ। 42 ਲਾਂਚਿੰਗ ਪੈਡ ਖਤਮ ਕਰਤੇ, ਉਹ ਫੇਰ ਪੈਦਾ ਕਰ ਲੈਂਦੇ ਆ। ਜਿਹੜੀ ਆਰਮੀ ਹੈ ਪਾਕਿਸਤਾਨ ਦੀ, ਜਿਹਦਾ ਚੀਫ ਜਿਹੜਾ ਹੈ ਅਸੀਮ ਮੁਨੀਰ, ਜੋ ਪਿਛਲੇ ਇੱਕ ਹਫ਼ਤੇ ਤੋਂ ਜ਼ਹਿਰ ਉਗਲ ਰਿਹਾ ਅੱਤਵਾਦੀ, ਉਸ ਨੂੰ ਨੇਸਤਾਨਾਬੂਦ ਕਰਨਾ ਚਾਹੀਦਾ ਹੈ। ਉੱਥੋਂ ਦੀ ਆਰਮੀ ਨੂੰ ਸਿੱਧਾ ਪਾਕਿਸਤਾਨ ਤੇ ਅਟੈਕ ਕਰਨਾ ਚਾਹੀਦਾ ਹੈ। ਅੱਗੇ 71 ਦੇ ਵਿੱਚ ਅਸੀਂ ਦੋ ਮੁਲਕ ਬਣਾਤੇ, ਉਹ ਹਜੇ ਉਹ ਬਾਜ ਨਹੀਂ ਆਇਆ, ਉਹਦੇ ਚਾਰ ਮੁਲਕ ਬਣਨੇ ਚਾਹੀਦੇ ਆ। ਉਹਦਾ ਜੋਗਰਾਫੀਆ ਬਦਲ ਦੇਣਾ ਚਾਹੀਦਾ। ਸਾਡੀ ਆਰਮੀ ਸਖਸ਼ਮ ਹੈ, ਤਿੰਨੇ ਸੈਨਾਵਾਂ, ਇੱਕ ਪ੍ਰਧਾਨ ਮੰਤਰੀ ਦਾ ਸਾਡੀ ਦੇਸ਼ ਦੀ ਸਰਕਾਰ ਹੁਕਮ ਕਰੇ ਤੇ ਚੰਦ ਦਿਨਾਂ ਦੇ ਵਿੱਚ ਉਸ ਨੂੰ ਮਲੀਆਮੇਟ ਕੀਤਾ ਜਾ ਸਕਦਾ ਹੈ।
ਭਾਰਤ ਦੀ ਗੱਲ ਕੀਤੀ ਹੈ ਜੀ, ਸਾਰੀਆਂ ਪਾਰਟੀਆਂ ਨੇ ਨਿਖੇਧੀ ਕੀਤੀ ਇਸ ਘਟਨਾ ਦੀ, ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਜ਼ਿੰਮੇਵਾਰ ਵਿਦੇਸ਼ੀ ਤਾਕਤਾਂ, ਜੋ ਸ੍ਰੀਨਗਰ ਦੇ ਵਿੱਚ ਅਮਨ ਚੈਨ ਦਾ ਮਾਹੌਲ ਹੋਇਆ ਸੀ, ਜੋ ਉੱਥੇ ਵਪਾਰ ਵਧਿਆ ਸੀ, ਉੱਥੋਂ ਤੋਂ ਦੇਖ ਕੇ ਜਿਹੜੀਆਂ 35-40 ਸਾਲ ਤੋਂ ਇਹ ਲੱਗੀਆਂ ਹੋਈਆਂ ਏਜੰਸੀਆਂ, ਵਿਦੇਸ਼ੀ ਏਜੰਸੀਆਂ, ਆਈਐਸਆਈ ਤੇ ਜਾਂ ਲਸ਼ਕਰ ਤਾਇਬਾ, ਟੀਆਰਐਫ ਨੇ ਜ਼ਿੰਮੇਵਾਰੀ ਲਈ ਹੈ। ਜਿਹੜੀ ਲਸ਼ਕਰ ਤਾਇਬਾ ਦਾ ਇੱਕ ਵਿੰਗ ਹੈ, ਉਹਨੇ ਜ਼ਿੰਮੇਵਾਰੀ ਚੱਕੀ ਹੈ, ਉਸ ਜ਼ਿੰਮੇਵਾਰ ਹੈ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀਆਂ, ਸਾਡੀਆਂ ਸੁਰੱਖਿਆ ਫੋਰਸਾਂ ਚੱਪਾ ਚੱਪਾ ਛਾਨ ਮਾਰ ਰਹੀਆਂ ਜੰਗਲ ਦਾ, ਔਰ ਛੇਤੀ ਮੇਰੇ ਖਿਆਲ 'ਚ ਉਮੀਦ ਹੈ ਵੀ 2-4 ਦਿਨਾਂ ਦੇ ਵਿੱਚ ਉਹ ਦਰਿੰਦੇ ਟੰਗੇ ਹੋਣਗੇ ਸਾਡੀਆਂ ਸੁਰੱਖਿਆ ਫੋਰਸਾਂ ਵੱਲੋਂ। ਤੇ ਲੇਕਿਨ ਅੱਜ ਜਿਹੜਾ ਅਸੀਂ ਕੈਂਡਲ ਰੋਸ ਮਾਰਚ ਕੀਤਾ ਹੈ, ਤੁਸੀਂ ਵੇਖਿਆ ਹੋਣਾ, ਤੁਸੀਂ ਕਵਰ ਕੀਤਾ ਹੈ, ਬੱਚਾ ਬੱਚਾ ਰੋ ਰਿਹਾ ਸੀ, ਔਰਤਾਂ ਬਹੁਤ ਜ਼ਿਆਦੇ ਮਾਤਰਾ ਦੇ ਵਿੱਚ ਜਿਹੜੀਆਂ ਆਪਾਂ ਕਹਿੰਦੇ ਘਰਾਂ ਨੂੰ ਨਿਕਲਦੀਆਂ, ਉਹ ਸਾਰੇ ਨੇ ਮੋਢੇ ਨਾਲ ਮੋਢਾ ਲਾ ਕੇ ਸਾਡੇ ਤੋਂ ਮੂਹਰੇ ਸੀਗੀਆਂ, ਸਾਡੇ ਤੋਂ ਵੱਧ ਤਾਦਾਦ ਸੀ, ਉਹਨਾਂ 'ਚ ਰੋਸ ਜ਼ਿਆਦੇ ਸੀ। ਉਹ ਕਹਿ ਰਹੀਆਂ ਸੀ ਵੀ ਸਾਨੂੰ ਕੈਂਡਲ ਨਹੀਂ, ਸਾਨੂੰ ਹਥਿਆਰ ਫੜਾਓ।
ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਬੀਤੇ ਦਿਨ ਇੱਕ ਪਹਿਲਗਾਮ 'ਚ ਇੱਕ ਟੈਰਰਿਸਟ ਅਟੈਕ ਹੋਇਆ, ਇੱਕ ਜਿਹੜਾ ਸਡਨ ਅਟੈਕ ਹੋਇਆ। ਅਟੈਕ ਜੇ ਮੈਂ ਗੱਲ ਕਰਾਂ ਕਿੱਥੇ ਹੋਇਆ, ਜਿਹੜੀ ਆਪਾਂ ਕਹੀ ਜਾਵੇ ਵੀ ਪੈਰਾਡਾਈਸ ਆਫ ਇੰਡੀਆ ਦੇ ਨਾਂ ਨਾਲ ਜਗ੍ਹਾ ਜਾਣੀ ਜਾਂਦੀ ਹੈ, ਉੱਥੇ ਅਟੈਕ ਹੋਇਆ।
ਲੋਕ ਜਿਹੜੇ ਆਪਦੇ ਕਹਿ ਲਓ ਵੀ ਕੰਮਾਂ ਕਾਜਾਂ 'ਚੋਂ ਵਿਹਲੇ ਹੋ ਕੇ ਉੱਥੇ ਗਏ ਸੀ ਖੁਸ਼ੀ ਦੇ ਪਲ ਬਿਤਾਉਣ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਉਹਨਾਂ ਦੇ ਇਹ ਆਖਰੀ ਪਲ ਹੋਣਗੇ। ਇੱਕ ਤੁਸੀਂ ਵੀ ਫੋਟੋ ਬੜੀ ਵਾਇਰਲ ਹੋ ਰਹੀ ਹੈ ਦੋ ਕਪਲਸ ਦੀ, ਇੱਕ ਲੇਡੀ ਬੈਠੀ ਹੈ ਆਪਦੇ ਪਤੀ ਨੂੰ ਵੀ ਉਹ ਉਡੀਕ ਕਰਦੀ ਹੈ ਵੀ ਉਹ ਹੁਣ ਵੀ ਉੱਠੂਗਾ, ਹੁਣ ਵੀ ਉੱਠੂਗਾ, ਉਹਨੂੰ ਯਕੀਨ ਨਹੀਂ ਆ ਰਿਹਾ। ਇਹ ਜਿਹੜਾ ਜਿਵੇਂ ਕਿ ਤੁਹਾਨੂੰ ਪਤਾ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਇਹ ਬਹੁਤ ਹੀ ਕਹਿ ਲਓ ਵੀ ਦੁਖਦਾਈ ਘਟਨਾ ਹੈ। ਇੱਕ ਵਾਰੀ ਪੂਰੇ ਹਿੰਦੂ ਵਾਸੀਆਂ ਨੂੰ ਇੱਕ ਬੜਾ ਹੀ ਇਹਦਾ ਝਟਕਾ ਲੱਗਿਆ। ਮੈਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਦਾ ਕਿ ਜਿਹੜੇ ਵੀ ਇਹਨਾਂ ਦੇ ਪਿੱਛੇ ਜਿਨ੍ਹਾਂ ਦਾ ਵੀ ਹੱਥ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ। ਅੱਜ ਜੇ ਮੈਂ ਗੱਲ ਕਰਾਂ ਲੋਕਲ ਪੁਲਿਸ ਐਡਮਿਨਿਸਟ੍ਰੇਸ਼ਨ ਦੀ, ਅਨੰਤਨਾਗ ਪੁਲਿਸ ਬੜੀ ਅੱਜ ਐਕਟਿਵ ਦਿਖਾਈ ਦੇ ਰਹੀ ਹੈ। ਉਹਨਾਂ ਨੇ ਦੱਸਿਆ ਕਿ ਜੇ ਕਿਸੇ ਨੂੰ ਕੁਝ ਵੀ ਪਤਾ ਲੱਗਦਾ ਤੇ ਉਹਨਾਂ ਨੇ ਇੱਕ 20 ਲੱਖ ਰਾਸ਼ੀ ਦੀ ਇੱਕ ਇਨਾਮ ਵੀ ਰੱਖਿਆ। ਆਇਡੈਂਟੀਟੀ ਜਿਹੜੀ ਕਿ ਕਹਿ ਲਓ ਵੀ ਗੁਪਤ ਰੱਖੀ ਜਾਵੇਗੀ, ਕਿਉਂਕਿ ਇਹਦੇ ਨਾਲ ਕੀ ਹੁੰਦਾ, ਕਈ ਵਾਰੀ ਆਇਡੈਂਟੀਟੀ ਮੂਹਰੇ ਆ ਜਾਂਦੀ ਹੈ, ਉਹਦੇ ਨਾਲ ਕਹਿ ਲਓ ਵੀ ਗੱਲ ਕਿਸੇ ਪਾਸੇ ਹੋਰ ਵੀ ਚਲੀ ਜਾ ਸਕਦੀ ਹੈ। ਵੀ ਸਿਕਿਉਰਿਟੀ ਰੀਜ਼ਨਸ ਕਰਕੇ ਇੰਡੀਅਨ ਗਵਰਨਮੈਂਟ ਨੇ ਵੀ ਕਈ ਇਹਦੇ ਡਿਸੀਜਨਸ ਲਏ ਆ। ਜਿਹੜੇ ਕਈ ਪ੍ਰੋਜੈਕਟ ਸੀਗੇ ਪਾਕਿਸਤਾਨ ਨਾਲ, ਉਹ ਵੀ ਕੈਂਸਲ ਕਰ ਦਿੱਤੇ ਗਏ ਆ। ਅਟਾਰੀ ਬਾਰਡਰ ਸੀਗਾ, ਉਹ ਬੰਦ ਕਰ ਦਿੱਤਾ ਗਿਆ। ਇੱਕ ਸ਼ਿਮਲਾ ਪ੍ਰੋਜੈਕਟ ਨਾਂ ਦਾ ਸੀਗਾ ਪ੍ਰੋਜੈਕਟ, ਉਹ ਵੀ ਕੈਂਸਲ ਕਰ ਦਿੱਤਾ ਗਿਆ। ਤੇ ਹੋਰ ਵੀ ਜਿਹੜੇ ਕਾਫੀ ਪ੍ਰੋਜੈਕਟ ਸੀ, ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਉਹ ਵੀ ਸਾਰੇ ਬੰਦ ਕਰ ਦਿੱਤੇ ਗਏ ਆ। ਮੈਂ ਸਾਰੀ ਜਿਹੜੀ ਭਾਰਤ ਸਰਕਾਰ ਹੈ, ਉਹਨਾਂ ਨੂੰ ਇੱਕ ਵਾਰੀ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀ ਇਹ ਘਟਨਾ ਬਹੁਤ ਹੀ ਦੁਖਦਾਈ ਹੈ, ਕਿਸੇ ਨੂੰ ਨਹੀਂ ਇਹ ਪਤਾ ਸੀ ਕਿ ਇਹ ਇਦਾਂ ਹੋ ਜਾਊਗਾ। ਉੱਥੇ ਤੁਸੀਂ ਜਿਵੇਂ ਮੀਡੀਆ ਦੀ ਜਿਵੇਂ ਲੇਟੈਸਟ ਰਿਪੋਰਟ ਦੇ ਮੁਤਾਬਕ 28 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਬਾਕੀ ਕਈ ਲੋਕ ਜਿਹੜੀ ਜੇਰੇ ਇਲਾਜ ਹੈ। ਤੇ ਮੈਂ ਉਹਨਾਂ ਨੂੰ ਜੇ ਜਿਨ੍ਹਾਂ ਦੀ ਤਾਂ ਡੈਥ ਹੋ ਚੁੱਕੀ ਹੈ, ਸਰਕਾਰ ਵੱਲੋਂ ਉਹਨਾਂ ਨੂੰ ਰਾਸ਼ੀ ਵੀ ਦਿੱਤੀ ਗਈ ਹੈ 10-10 ਲੱਖ ਰੁਪਏ ਈਚ ਪਰਸਨ, ਤੇ ਜਿਹੜੇ ਜ਼ਖਮੀ ਲੋਕ ਆ 1-1 ਰੁਪਏ, 1-1 ਲੱਖ ਈਚ ਪਰਸਨ। ਮੈਂ ਫੇਰ ਤੋਂ ਇਹੀ ਬੇਨਤੀ ਕਰੂੰਗਾ ਵੀ ਮੋਨੀਟਰੀ ਸਹਾਇਤਾ ਤੋਂ ਬਿਨਾਂ ਵੀ ਜਿਹੜੀ ਇਹਨਾਂ ਦੇ ਪਿੱਛੇ ਹੱਥ ਆ, ਪਹਿਲਾਂ ਤਾਂ ਆਪਾਂ ਉਹਨਾਂ ਨੂੰ ਰੋਕੀਏ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ, ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਕੀ ਕੀਤਾ। ਜਿਹੜੇ ਬੇਕਸੂਰਾਂ ਨੇ, ਜਿਨ੍ਹਾਂ ਨੇ ਜਾਨ ਗਵਾਈ ਆ, ਉਹਨਾਂ ਦੀ ਮਨ ਨੂੰ ਤਸੱਲੀ ਹੋਵੇ, ਉਹਨਾਂ ਦੀ ਮਨ ਨੂੰ ਸ਼ਾਂਤੀ ਹੋਵੇ ਕਿ ਇਹ ਕੀ ਹੋ ਗਿਆ।
ਜੋ ਪਹਿਲਗਾਮ ਦੇ ਵਿੱਚ ਹੋਇਆ, ਬਹੁਤ ਹੀ ਬਹੁਤ ਮਾੜਾ ਹੋਇਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵੀ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਕੋਈ ਇੱਕ ਅੱਤਵਾਦ ਨੂੰ ਕੋਈ ਵੀ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਉਹਨਾਂ ਲਈ ਸਿਰਫ ਇੱਕ ਆਪਾਂ ਜਾਣ ਕੇ ਇੱਕ ਦਿਨ ਹੈ ਵੀ ਉਹਨਾਂ ਨੇ ਆਪਦੀ ਹਾਈਲਾਈਟ ਹੋਣਾ ਹੁੰਦਾ, ਚਾਹੇ ਉਹ ਪਾਕਿਸਤਾਨ ਨੇ ਹਾਈਲਾਈਟ ਕਰਨਾ, ਚਾਹੇ ਕਿਸੇ ਨੇ ਵੀ ਕਰਨਾ। ਉਹਨਾਂ ਸਿਰਫ ਆਪਦਾ ਸ਼ੋਸ਼ੇ ਤੱਕ ਮਤਲਬ ਹੁੰਦਾ ਯਾਰ ਵੀ ਅਸੀਂ ਹਾਈਲਾਈਟ ਕਰਕੇ ਇੱਥੇ ਮਾਹੌਲ ਖਰਾਬ ਕਰੀਏ, ਆਪਣੀ ਏਕਤਾ ਦੀ ਸਾਂਝ ਦੀ ਆਪਾਂ ਤੋੜੀਏ, ਚਾਹੇ ਉਹ ਪੰਜਾਬ ਸੀ, ਚਾਹੇ ਉਹ ਜੰਮੂ ਕਸ਼ਮੀਰ ਸੀ, ਸਿਰਫ ਉਹਨਾਂ ਲਈ ਜਾਣੀ ਕਿ ਆਪਦੀ ਹਾਈਲਾਈਟ ਕਰਨ ਵਾਸਤੇ, ਧਰਮਾਂ ਨੂੰ ਆਪਾਂ ਨੂੰ ਵੰਡਣ ਵਾਸਤੇ ਇਹ ਚੀਜ਼ਾਂ ਹੁੰਦੀਆਂ। ਸੋ ਮੇਰੀ ਖਾਸ ਬੇਨਤੀ ਹੈ, ਚਾਹੇ ਆਪਾਂ ਸਾਰੇ ਇੱਥੇ ਬਹੁਤ ਸੂਝਵਾਨ ਵਿਅਕਤੀ ਬੈਠੇ ਨੇ, ਵੀ ਆਪਾਂ ਆਪਸੀ ਜਾਣੀ ਕਿ ਚਾਹੇ ਉਹ ਮੁਸਲਮਾਨ ਨੇ ਉੱਥੇ, ਚਾਹੇ ਆਪਾਂ ਉੱਥੇ ਹਿੰਦੂ ਨੇ, ਚਾਹੇ ਸਿੱਖ ਨੇ, ਵੀ ਇਸ ਚੀਜ਼ ਨੂੰ ਆਪਾਂ ਰੱਖ ਕੇ ਵੀ ਇਕੱਲਾ ਅੱਤਵਾਦ ਵੱਲ ਮੁੱਖ ਰੱਖੀਏ ਵੀ ਅੱਤਵਾਦ ਬਹੁਤ ਮਾੜੀ ਚੀਜ਼ ਆ, ਜੋ ਕਿ ਅੱਤਵਾਦ ਦਾ ਕਦੇ ਵੀ ਧਰਮ ਨਹੀਂ ਹੋਇਆ। ਉਹਨਾਂ ਨੇ ਆਪਦੀ, ਚਾਹੇ ਉਹ ਪਾਕਿਸਤਾਨ ਦੇ ਥਰੂ ਏਜੰਸੀਆਂ ਹੁੰਦੀਆਂ, ਪਾਕਿਸਤਾਨ ਦੀਆਂ ਮੇਨ ਏਜੰਸੀਆਂ ਨੇ ਇਹ ਕੰਮ ਕਰਾਉਂਦੇ ਆ, ਕਿਉਂਕਿ ਆਪਣੇ ਜੋ ਇੱਕ ਇੰਡੀਆ ਇੱਕ ਇਹੋ ਜਿਹੀ ਸਟੇਟ ਦੇਸ਼ ਆ ਜਿੱਥੇ ਸਾਰੇ ਧਰਮ ਮੌਜੂਦ ਨੇ, ਚਾਹੇ ਉੱਥੇ ਹਰੇਕ ਤਰ੍ਹਾਂ ਦੇ, ਮਤਲਬ ਕਿ ਆਪਣੇ ਹਰੇਕ ਧਰਮ ਨੇ ਇੱਥੇ ਇੱਕ ਏਕਤਾ। ਸਭ ਤੋਂ ਵੱਡੀ ਗੱਲ ਆ ਵੀ ਆਪਣੇ ਹਰੇਕ ਇੰਡੀਆ ਦੇ ਵਿੱਚ ਏਕਤਾ ਬਹੁਤ ਆ, ਸਾਰੇ ਧਰਮ ਆਪਾਂ ਇੱਥੇ ਵੀ ਇਕਜੁੱਟ ਹੋਏ ਖੜੇ ਆ। ਇਕਜੁੱਟ ਹੋਣ ਦਾ ਸਿਰਫ ਉਹ ਆਪਣੀ ਉਹ ਇਕਜੁੱਟ ਤੇ ਭੰਗ ਕਰਦੀ ਆ।
ਸੋ ਮੈਂ ਇਸ ਦੇ ਬਹੁਤ ਖਿਲਾਫ ਹਾਂ ਤੇ ਮੈਂ ਅਰਦਾਸ ਬੇਨਤੀ ਕਰਦਾ ਉਹਨਾਂ ਨਾਲ ਜੋ ਆਪਣੇ ਸ਼ਹੀਦ ਹੋਏ ਨੇ ਤੇ ਮੈਂ ਪਰਮਾਤਮਾ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ। ਤੋਂ ਮੈਂ ਅੱਤਵਾਦ ਦੇ ਟੋਟਲੀ ਖਿਲਾਫ ਹਾਂ ਜੀ ਸਾਰੇ ਜਣੇ, ਤੇ ਅਰਦਾਸ ਬੇਨਤੀ ਕਰਦੇ ਹਾਂ ਗਵਰਨਮੈਂਟ ਕੋਲ ਕਿ ਵੀ ਜਲਦ ਤੋਂ ਜਲਦ ਇਹ ਐਕਸ਼ਨ ਲਿਆ ਜਾਵੇ।
ਹਾਂਜੀ, ਮੈਂ ਸਵੇਰ ਤੋਂ ਜਿਵੇਂ ਕੱਲ੍ਹ ਦੀਆਂ ਆਪਣੀਆਂ ਖਬਰਾਂ ਆ ਰਹੀਆਂ ਨੇ ਹਨਾ, ਬਹੁਤ ਮਨ ਦੁਖੀ ਹੋਇਆ, ਬਹੁਤ ਮੰਦਭਾਗੀ ਜਿਹੜੀ ਘਟਨਾ ਹੈ ਉਹ ਵਾਪਰੀ। ਅੱਛਾ, ਮੈਂ ਸਵੇਰ ਦੇ, ਕਿਉਂਕਿ ਮੈਂ ਟੀਚਰ ਮਹਿਕਮੇ ਦੇ ਵਿੱਚ ਹਾਂ, ਤਾਂ ਮੈਂ ਇਹ ਵੀ ਸੰਦੇਸ਼ ਬਾਰ-ਬਾਰ ਸੁਣ ਰਹੀ ਸੀ ਕਿ ਇਹਨੂੰ ਧਰਮ ਦੇ ਨਾਮ ਤੇ ਨਾ ਦੇਖਿਆ ਜਾਵੇ, ਠੀਕ ਹੈ। ਥੋੜ੍ਹੇ ਜਿਹੇ ਆਪਣੇ ਚਲੋ ਸਾਡੇ ਟੀਚਿੰਗ ਡਿਪਾਰਟਮੈਂਟ ਦੇ ਵਿੱਚ ਸਿੱਖ ਭਾਈਚਾਰਾ ਜ਼ਿਆਦਾ ਹੈਗਾ, ਠੀਕ ਹੈ, ਤੇ ਮੈਨੂੰ ਇਸ ਚੀਜ਼ ਦਾ ਬਹੁਤ ਮਹਿਸੂਸ ਹੋਇਆ, ਮੈਂ ਵਿਰੋਧ ਵੀ ਕੀਤਾ। ਜਦੋਂ ਇੱਕ ਬੰਦੇ ਨੂੰ ਪੁੱਛ ਕੇ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ, ਅਗਰ ਪੁੱਛ ਕੇ ਉਹਦੇ ਉੱਪਰ ਗੋਲੀਆਂ ਚਲਾਈਆਂ ਜਾਣ, ਤਾਂ ਇਸ ਨੂੰ ਧਰਮ ਦੇ ਨਾਮ ਤੇ ਕਿਉਂ ਨਾ ਦੇਖਿਆ ਜਾਵੇ? ਤਾਂ ਇਹ ਜਿਹੜੀ ਘਟਨਾ ਹੋਈ ਹੈ ਕਿਸੇ ਸਿੱਖ ਨਾਲ ਨਹੀਂ ਹੋਈ। ਅਗਰ ਜੇ ਕਿਸੇ ਸਿੱਖ ਨਾਲ ਹੁੰਦੀ ਤਾਂ ਮੈਨੂੰ ਲੱਗਦਾ ਕਿ ਇੱਥੇ ਲਹਿਰ ਬਹੁਤ ਜ਼ਿਆਦਾ, ਬਹੁਤ ਮੈਸੇਜਿਸ ਜਿਹੜੇ ਹੈ ਆਣੇ ਸ਼ੁਰੂ ਹੋ ਜਾਂਦੇ। ਮੈਨੂੰ ਇਸ ਚੀਜ਼ ਦਾ ਬਹੁਤ ਉਹ ਹੈ, ਮੈਂ ਚਾਹੁੰਦੀ ਹਾਂ ਕਿ ਜਿਹੜਾ ਸਿੱਖ ਭਾਈਚਾਰਾ ਹੈ ਉਹ ਹਿੰਦੂਆਂ ਦੇ ਨਾਲ ਖੜੇ, ਆਪਾਂ ਸਾਰੇ ਇੱਕ ਹੈ। ਮੈਂ ਮੁਸਲਮਾਨਾਂ ਦਾ ਵਿਰੋਧ ਨਹੀਂ ਕਰ ਰਹੀ ਹੈਗੀ, ਠੀਕ ਹੈ। ਮੁਸਲਮਾਨ ਵੀ ਆਪਣੇ ਨਾਲ ਰਹਿੰਦੇ ਆ, ਬਹੁਤ ਕੋਆਪਰੇਟਿਵ ਨੇ, ਬਹੁਤ ਮੁਸਲਮਾਨਾਂ ਨੇ ਉੱਥੇ ਆਪਣੀ ਜਾਨ ਵੀ ਗਵਾਈ, ਹਿੰਦੂ ਭਾਈਆਂ ਨੂੰ ਬਚਾਇਆ ਵੀ ਉਹਨਾਂ ਨੇ। ਪਰ ਇੱਕ ਜਿਹੜੀ ਗੱਲ ਮੈਂ ਰੱਖਣਾ ਚਾਹੁੰਦੀ ਹਾਂ, ਮੈਂ ਇਹ ਨਹੀਂ ਕਹਿੰਦੀ ਸਾਰੇ ਮੁਸਲਮਾਨ ਅੱਤਵਾਦੀ ਹਨ, ਪਰ ਜਿੰਨੇ ਆਤੰਕਵਾਦੀ ਹਨ ਉਹ ਮੁਸਲਮਾਨ ਹੀ ਕਿਉਂ ਹਨ, ਮੈਨੂੰ ਇਸ ਦਾ ਉੱਤਰ ਦਿੱਤਾ ਜਾਵੇ।
ਅਸੀਂ ਮੌਕੇ ਦੀਆਂ ਸਰਕਾਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਕਿ ਅਗਰ ਬਾਰਡਰ ਦੇ ਉੱਪਰ, ਪਹਿਲੀ ਗੱਲ ਤਾਂ ਸਾਡੇ ਸ਼ੇਰ ਬੈਠੇ ਨੇ ਉੱਥੇ, ਉਹ ਕਿਸੇ ਤੋਂ ਡਰਦੇ ਨਹੀਂ, ਨਾ ਝਿਪਦੇ ਆ, ਪਰ ਫਿਰ ਵੀ ਸਾਡੀ ਆਮ ਲੋਕਾਂ ਦੀ ਕੋਈ ਪਾਣੀ ਪਿਆਉਣ ਦੀ ਸੇਵਾ, ਕੋਈ ਚਾਹ ਪਾਣੀ ਦੀ ਸੇਵਾ ਜਾਂ ਵੈਸੇ ਕੋਈ ਉੱਥੇ ਸੇਵਾ ਲੈਣੀ ਚਾਹੁੰਦੇ ਆ, ਜੇ ਲੜਾਈ ਲੱਗਦੀ ਆ, ਕਿਉਂਕਿ ਪਾਕਿਸਤਾਨ ਨੂੰ ਖਤਮ ਕਰਨਾ, ਤਾਂ ਅਸੀਂ ਸਭ ਤੋਂ ਮੂਹਰੇ ਆਪਦੇ ਬੱਚੇ ਛੱਡ ਕੇ ਸਾਰੇ ਜਾਣ ਨੂੰ ਤਿਆਰ ਆ ਉੱਥੇ। ਜ਼ਿਆਦਾ ਨਹੀਂ ਮੈਂ ਕਹਿੰਦਾ, ਅਸੀਂ ਜਾਵਾਂਗੇ ਬਾਰਡਰ ਤੇ ਆਪਦੇ ਭਰਾਵਾਂ ਦੇ ਨਾਲ, ਜਿੰਨੇ ਜੋਗੇ ਹਾਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਉੱਥੇ ਨਾਲ ਖੜਾਂਗੇ।
ਨਿਹਾਲ ਸਿੰਘ ਵਾਲਾ ਵਿਖੇ ਕੀਤਾ ਹੈ। ਬੜਾ ਦੁਖਦਾਈ ਸਮਾਂ ਹੈ, ਕਿਉਂਕਿ ਜੋ ਪੁਲਵਾਮਾ ਦੇ ਵਿੱਚ ਅੱਤਵਾਦੀਆਂ ਨੇ 26 ਇਨਸਾਨਾਂ ਤੇ ਬੇਰਹਿਮੀ ਨਾਲ ਹਮਲਾ ਕੀਤਾ ਹੈ, ਬਹੁਤ ਹੀ ਸ਼ਰਮਨਾਕ ਗੱਲ ਹੈ ਪਾਕਿਸਤਾਨ ਵਾਸਤੇ, ਕਿਉਂਕਿ ਮੁਲਕਾਂ ਦੀ ਲੜਾਈ ਹੁੰਦੀ ਆ, ਵੱਡੀਆਂ ਲੜਾਈਆਂ ਮੁਲਕ ਲੜਦੇ ਆ, ਲੇਕਿਨ ਆਮ ਨਾਗਰਿਕਾਂ ਤੇ ਇੱਦਾਂ ਦਾ ਅਤਿਆਚਾਰ ਕਰਨਾ ਇਹ ਪਾਕਿਸਤਾਨ ਲਈ ਸ਼ੋਭਾ ਦੀ ਗੱਲ ਨਹੀਂ, ਕਿਉਂਕਿ ਅੱਜ ਦੁਨੀਆ ਭਰ ਦੇ ਵਿੱਚ ਅੱਤਵਾਦ ਦੇ ਖਿਲਾਫ ਲੜਾਈ ਲੜੀ ਜਾ ਰਹੀ। ਅੱਜ ਸਾਰੇ ਮੁਲਕ ਜਿਹੜੇ ਪਾਕਿਸਤਾਨ ਦੇ ਵਿਰੋਧੀ ਮੁਲਕ ਹੈ, ਉਹਨਾਂ ਨੇ ਤਾਂ ਇੰਡੀਆ ਨਾਲ ਹੋਣਾ ਹੀ ਹੋਣਾ ਸੀ, ਲੇਕਿਨ ਅੱਜ ਜਿਹੜੇ ਪਾਕਿਸਤਾਨ ਦੇ ਹਮਾਇਤੀ ਮੁਲਕ ਹੈ, ਉਹ ਵੀ ਇਸ ਗੱਲ ਦਾ ਬੁਰਾ ਮਨਾ ਰਹੇ ਆ, ਉਹ ਵੀ ਇੰਡੀਆ ਨੂੰ ਹਮਾਇਤ ਕਰ ਰਹੇ ਆ ਕਿ ਅਸੀਂ ਤੁਹਾਡੇ ਨਾਲ ਆ। ਇਹਨਾਂ ਨੇ ਜੋ ਇਹ ਘਿਨਾਉਣੀ ਹਰਕਤ ਕੀਤੀ ਹੈ, ਇਸ ਲੜਾਈ ਵਿੱਚ ਅਸੀਂ ਤੁਹਾਡੇ ਨਾਲ ਆ, ਜਿਹੜਾ ਤੁਸੀਂ ਐਕਸ਼ਨ ਲਓਗੇ ਅਸੀਂ ਤੁਹਾਡੇ ਨਾਲ ਖੜਾਂਗੇ। ਲੇਕਿਨ ਜਿਹੜੇ ਸਾਡੇ ਭਰਾ ਭੈਣਾਂ ਉੱਥੇ ਗਈਆਂ ਸਨ, ਕਿਉਂਕਿ ਸ਼੍ਰੀਨਗਰ J&K ਦੇ ਵਿੱਚ ਆਮ ਸੈਲਾਨੀ ਅੱਗੇ ਜਾਣੋਂ ਹਟ ਗਏ ਸੀ, ਲੇਕਿਨ ਕੁਛ ਟਾਈਮ ਪਹਿਲਾਂ 2 ਸਾਲ ਤੋਂ ਸੈਲਾਨੀ ਜਿਹੜੇ ਬਾਹਰਲੇ ਮੁਲਕ ਤੋਂ ਵੀ ਗੋਰੇ ਲੋਕ ਉੱਥੇ ਆਉਂਦੇ ਸਨ, ਉਹ ਵੀ ਜਾਣ ਲੱਗੇ ਸਨ, ਲੇਕਿਨ ਇੱਕ ਬਾਹਰਲਾ ਨਾਗਰਿਕ ਵੀ ਇਹਨਾਂ 26 ਬੰਦਿਆਂ ਦੇ ਵਿੱਚੋਂ ਮਾਰਿਆ ਗਿਆ। ਲੇਕਿਨ ਬਹੁਤ ਵੱਡੀ ਸ਼ਰਮਨਾਕ ਗੱਲ ਹੈ ਪਾਕਿਸਤਾਨ ਵਾਸਤੇ, ਕਿਉਂਕਿ ਪਾਕਿਸਤਾਨ ਦੀ ਏਜੰਸੀ ISI ਜਿਹੜੀ ਇਹ ਕੰਮ ਕਰਾਉਂਦੀ ਹੈ, ਸਾਡੇ ਮੁਲਕ ਵਿੱਚ ਆ ਕੇ ਸਾਡੇ ਨਿਹੱਥੇ ਲੋਕਾਂ ਨੂੰ ਮਰਵਾਉਂਦੀ ਹੈ। ਲੇਕਿਨ ਸਾਡੀਆਂ ਸਰਕਾਰਾਂ ਨੂੰ ਸਖਤ ਫੈਸਲੇ ਲੈਣੇ ਚਾਹੀਦੇ ਆ, ਕਿਉਂਕਿ ਜਿਸ ਤਰ੍ਹਾਂ ਅੱਜ ਸਰਬ ਪਾਰਟੀ ਮੀਟਿੰਗ ਹੋਈ ਆ, ਸਾਰੀਆਂ ਪਾਰਟੀਆਂ ਨੇ ਹਮਾਇਤ ਦਿੱਤੀ ਆ ਵੀ ਤੁਸੀਂ ਜੋ ਵੀ ਐਕਸ਼ਨ ਲਓਗੇ ਸਾਰੀਆਂ ਪਾਰਟੀਆਂ ਤੁਹਾਡੇ ਨਾਲ ਹੈ। ਅੱਜ ਮੁਲਕ ਭਰ ਦੇ ਵਿੱਚ ਹਰ ਇੱਕ ਇਨਸਾਨ ਦਾ, ਹਰ ਇੱਕ ਭੈਣ ਦਾ, ਹਰ ਇੱਕ ਬੱਚੇ ਦਾ ਜਿਹੜਾ ਇਹ ਕੰਮ ਹੋਇਆ, ਇਹਨੂੰ ਦੇਖ ਕੇ ਅੱਖਾਂ ਨਮ ਹੈ। ਹਰ ਇੱਕ ਦੇ ਅੱਖਾਂ ਦੇ ਵਿੱਚੋਂ ਅੱਜ ਅੱਥਰੂ ਆ ਰਹੇ ਹੈ। ਸੋ ਬੜੀ ਸ਼ਰਮ ਦੀ ਗੱਲ ਆ ਪਾਕਿਸਤਾਨ ਲਈ। ਮੈਂ ਇਸ ਗੱਲ ਦੀ ਘਿਨਾਉਣੀ ਨਿੰਦਾ ਕਰਦਾ ਹੋਇਆ ਇਹ ਗੱਲ ਕਹੂੰਗਾ ਕਿ ਸਾਨੂੰ ਤਕੜੇ ਹੋ ਕੇ ਅੱਤਵਾਦ ਦੇ ਖਿਲਾਫ ਸਾਡੀਆਂ ਸਰਕਾਰਾਂ ਨੂੰ ਲੜਾਈ ਲੜਨੀ ਚਾਹੀਦੀ ਆ, ਕਿਉਂਕਿ ਆਮ ਨਾਗਰਿਕ ਦੀ ਜ਼ਿੰਦਗੀ ਜਿਹੜੀ ਸੇਫ ਹੋਣੀ ਚਾਹੀਦੀ ਹੈ।
ਅੱਜ ਪ੍ਰਧਾਨ ਜੀ ਨੇ, ਇੰਦਰਜੀਤ ਗਰਗ ਜੌਲੀ ਜੀ ਨੇ ਬਹੁਤ ਹੀ ਸੋਹਣਾ ਕਦਮ ਚੱਕਿਆ ਇਹ, ਜੋ ਸਾਰੇ ਹੀ ਨਗਰ ਵਾਸੀਆਂ ਨੂੰ ਇਕੱਠਾ ਕਰਕੇ ਜੋ ਇੱਕ ਬਹੁਤ ਜ਼ਰੂਰੀ ਰੋਸ ਪ੍ਰਦਰਸ਼ਨ ਸੀ, ਜਿਸ ਦਾ ਦਰਦ, ਜਿਸ ਦਾ ਦੁੱਖ ਹਰ ਇੱਕ ਦੇ ਦਿਲ ਵਿੱਚ ਹੈ। ਜਦੋਂ ਆਪਾਂ ਘਟਨਾ ਦੀਆਂ ਫੋਟੋਆਂ ਦੇਖਦੇ ਹਾਂ ਵੀ ਇੱਕ ਨਵਵਿਆਹਿਤਾ ਕੁੜੀ ਆਪਦੇ ਹਸਬੈਂਡ ਦੇ ਸ਼ਵ ਦੇ ਕੋਲੇ ਪਈ ਆ, ਲਾਸ਼ ਦੇ ਕੋਲੇ ਬੈਠੀ ਆ, ਤੇ ਅੰਦਰੋਂ ਰੋਹ ਨਿਕਲਦਾ ਉਹ ਫੋਟੋ ਦੇਖ ਕੇ। ਮਨ 'ਚ ਹਰ ਇੱਕ ਦੇ ਸੀ ਵੀ ਸਾਡੇ ਅੰਦਰ ਗੁੱਸਾ ਹੈ, ਸਾਡੇ ਅੰਦਰ ਰੋਸ ਹੈ ਇਸ ਚੀਜ਼ ਦਾ, ਤੇ ਉਸ ਨੂੰ ਪ੍ਰਗਟ ਕਰਨ ਦਾ, ਉਸ ਨੂੰ ਦਿਖਾਉਣ ਦਾ, ਦਿਖਾਵਾ ਕਰਨ ਦਾ ਜਿਹੜਾ ਜਰੀਆ ਬਣਿਆ ਹੈ, ਉਹ ਇੰਦਰਜੀਤ ਗਰਗ ਜੌਲੀ ਜੀ ਬਣੇ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਜਿਹੜਾ ਪੁਲਵਾਮਾ ਦੇ ਵਿੱਚ, ਪਹਿਲਗਾਮ ਦੇ ਵਿੱਚ ਪਰਸੋਂ ਹੋਇਆ ਨਰਸੰਹਾਰ, ਜਿਹੜੇ ਸਾਡੇ ਟੂਰਿਸਟ ਸੀ ਉੱਥੇ, ਜਿਨ੍ਹਾਂ ਦੇ ਨਾਲ ਕਸ਼ਮੀਰ ਦੀ ਇਕਨੋਮੀ ਚੱਲਦੀ ਹੈ, ਉੱਥੇ ਉਹਨਾਂ ਨੇ ਇੰਨਾ ਜਿਹੜਾ ਘਿਨਾਉਣਾ ਕਾਂਡ ਕੀਤਾ, ਉਹ ਸਾਡੇ ਦੇਸ਼ ਦੇ ਲਈ ਬਹੁਤ ਹੀ ਝੰਜੋੜਨ ਵਾਲਾ ਹੈ।
ਜੌਲੀ ਜੀ ਨੇ ਜਾਂ ਖਨਮੁਖ ਭਾਰਤੀ ਜੀ ਨੇ ਗੱਲਾਂ ਕੀਤੀਆਂ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਆਪਣਾ ਦੌਰਾ ਵਿੱਚ ਛੱਡ ਕੇ ਨਾਲ ਦੀ ਨਾਲ ਜੋ ਹਾਈ ਲੈਵਲ ਮੀਟਿੰਗ ਏਅਰਪੋਰਟ ਦੀ ਬੁਲਾ ਲਈ, ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਹੁੱਕਾ ਪਾਣੀ ਬੰਦ ਕਰਨ ਦੀ ਜੋ ਡਿਪਲੋਮੈਟਿਕ ਸੋਚ ਹੁੰਦੀ ਹੈ, ਉਹਨੂੰ ਉਹਨਾਂ ਨੇ ਸ਼ੁਰੂਆਤ ਕੀਤੀ। ਔਰ ਅੱਜ ਜਦੋਂ ਬਿਹਾਰ ਦੇ ਵਿੱਚ ਉਹ ਇੱਕ ਮੀਟਿੰਗ ਦੇ ਵਿੱਚ ਅਟੈਂਡ ਕਰ ਰਹੇ ਸੀ, ਉਦੋਂ ਜੋ ਆਪਣੀ ਮੰਗ ਹੈ ਉਹਨੂੰ ਉਹਨਾਂ ਨੇ ਦੁਹਰਾਉਂਦੇ ਹੋਏ ਕਿਹਾ ਸੀ ਕਿ ਇਹਨਾਂ ਨੂੰ ਇਹਦਾ ਬਹੁਤ ਬੁਰੇ ਅੰਜਾਮ ਭੁਗਤਣੇ ਪੈਣਗੇ। ਔਰ ਇਹਦਾ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਪਤਾ ਹੀ ਹੈ, ਜੇ ਉਹਨਾਂ ਨੇ ਪਹਿਲਾਂ ਜੋ ਪੁਲਵਾਮਾ ਕੀਤਾ ਸੀ ਤਾਂ ਉਹਦਾ ਜਵਾਬ ਆਪਾਂ ਉਹਨਾਂ ਨੂੰ ਏਅਰ ਸਟ੍ਰਾਈਕ ਰਾਹੀਂ ਦਿੱਤਾ ਸੀ, ਪਰ ਜਿਵੇਂ ਜੌਲੀ ਜੀ ਨੇ ਕਿਹਾ ਵੀ ਕਿ ਉਦੋਂ ਵੀ ਮਾੜਾ ਹੋਣਾ ਚਾਹੀਦਾ। ਔਰ ਜੋ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਅੱਜ ਲੋਕਾਂ ਨੂੰ ਆਸ਼ਵਾਸਨ ਦਿੱਤਾ, ਜੋ ਉਹਨਾਂ ਨੇ ਕਿਹਾ ਕਿ ਇਹਦਾ ਅੰਜਾਮ ਉਹਨਾਂ ਨੂੰ ਬਹੁਤ ਜ਼ਿਆਦਾ ਭੁਗਤਣਾ ਪਏਗਾ। ਔਰ ਇਹਦੇ ਲਈ ਆਪਾਂ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਆਪਣੀ ਮੰਗ ਵੀ ਹੈ, ਜੋ ਮੰਗ ਦੀ ਗੱਲ ਕੀਤੀ ਹੈ ਜਾਂ ਉਹਨਾਂ ਦੇ ਭਰੋਸਾ ਕਰਦੇ ਹਾਂ ਕਿ ਉਹ ਪਾਕਿਸਤਾਨ ਦੇ ਨਾਲ ਬਹੁਤ ਬੁਰਾ ਵਿਵਹਾਰ ਕਰਨਗੇ ਔਰ ਜੋ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸੋਚਿਆ ਹੀ ਨਹੀਂ ਹੋਣਾ, ਕਿਉਂਕਿ ਦੇਸ਼ ਦੀ ਜਿਹੜੀ ਸਰਕਾਰ ਹੈ ਅੱਜ ਦੇਸ਼ ਦੇ ਪ੍ਰਤੀ ਪਿਆਰ ਕਰਨ ਵਾਲੀ ਸਰਕਾਰ ਹੈ ਔਰ ਉਸ ਨੇ ਹੀ ਇਸ ਗੱਲ ਨੂੰ ਸਾਰਿਆਂ ਨੂੰ ਭਰੋਸਾ ਦਿੱਤਾ। ਮੈਂ ਸਾਰਿਆਂ ਨੂੰ ਫੇਰ ਬੇਨਤੀ ਕਰਦਾ ਕਿ ਜਿਹੜੇ ਸਾਡੇ ਉੱਥੇ ਟੂਰਿਸਟ ਸ਼ਹੀਦ ਹੋਏ ਆ, ਉਹਨਾਂ ਲਈ ਅਸੀਂ ਸਾਰੇ ਅਰਦਾਸ ਕਰੀਏ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸੀ ਔਰ ਉਹਨਾਂ ਵਾਸਤੇ ਅਸੀਂ ਸਾਰੇ ਅਰਦਾਸ।